ਕਿਉਂਕਿ ਜਿਹੜੀ ਆਮ ਆਦਮੀ ਪਾਰਟੀ ਹੈਗੀ, ਇਹ ਸੋਸ਼ਲ ਮੀਡੀਆ ਦੇ ਥਰੂ ਆਈ ਸੀ ਤੇ ਸੋਸ਼ਲ ਮੀਡੀਆ ਨੇ ਇਹਨਾਂ ਨੂੰ ਵਾਪਸ ਭੇਜ ਦੇਣਾ ਤੇ ਬੁਖਲਾਹਟ ਚ ਆ ਚੁੱਕੇ ਆ।
ਪੰਜਾਬ ਭਰ ਵਿੱਚ 14 ਦਸੰਬਰ ਨੂੰ ਹੋਈਆਂ ਬਲਾਕ ਸੰਮਤੀ ਤੇ ਜ਼ਿਲ੍ਹਾ ਪਰਿਸ਼ਦ ਦੀਆਂ ਚੋਣਾਂ ਤੋਂ ਬਾਅਦ ਬੁੱਧਵਾਰ ਨੂੰ ਇਹਨਾਂ ਚੋਣਾਂ ਦੇ ਨਤੀਜੇ ਘੋਸ਼ਿਤ ਕੀਤੇ ਜਾ ਰਹੇ ਨੇ। ਫਗਵਾੜਾ ਦੀ ਅਗਰ ਗੱਲ ਕਰੀਏ ਤਾਂ ਫਗਵਾੜਾ ਵਿੱਚ 20 ਬਲਾਕ ਸੰਮਤੀ ਅਤੇ 2 ਜ਼ਿਲ੍ਹਾ ਪਰਿਸ਼ਦ ਲਈ ਹੋਈ ਚੋਣ ਤੋਂ ਬਾਅਦ ਪ੍ਰਸ਼ਾਸਨ ਵੱਲੋਂ ਸਥਾਨਕ ਰਾਮਗੜ੍ਹੀਆ ਪੋਲੀਟੈਕਨਿਕ ਕਾਲਜ ਵਿਖੇ ਪੁਲਿਸ ਦੇ ਸਖਤ ਸੁਰੱਖਿਆ ਪ੍ਰਬੰਧਾਂ ਹੇਠ ਵੋਟਾਂ ਦੀ ਗਿਣਤੀ ਚੱਲ ਰਹੀ ਹੈ। ਸਵੇਰੇ 8 ਵਜੇ ਤੋਂ ਸ਼ੁਰੂ ਹੋਈ ਵੋਟਾਂ ਦੀ ਗਿਣਤੀ ਦੌਰਾਨ ਜਿੱਥੇ ਅਕਾਲੀ ਦਲ ਬਾਦਲ ਵੱਲੋਂ ਆਪਣਾ ਖਾਤਾ ਖੋਲ੍ਹ ਲਿਆ ਗਿਆ ਹੈ, ਉੱਥੇ ਹੀ ਇਸ ਜਿੱਤ ਤੋਂ ਬਾਅਦ ਤਸਵੀਰਾਂ ਵੀ ਸਾਹਮਣੇ ਆਉਣੀਆਂ ਸ਼ੁਰੂ ਹੋ ਗਈਆਂ ਨੇ। ਡੁਮੇਲੀ ਜ਼ੋਨ 1 ਤੋਂ ਜਿੱਥੇ ਪਿੰਡ ਹਰਬੰਸਪੁਰ ਦੇ ਸਾਬਕਾ ਸਰਪੰਚ ਬੂਟਾ ਸਿੰਘ ਦੀ ਪਤਨੀ ਬਲਵੀਰ ਕੌਰ ਨੇ ਸ਼ਾਨਦਾਰ ਜਿੱਤ ਦਰਜ ਕੀਤੀ ਹੈ, ਉੱਥੇ ਜੇਤੂ ਉਮੀਦਵਾਰ ਬਲਵੀਰ ਕੌਰ ਦੇ ਪਤੀ ਬੂਟਾ ਸਿੰਘ ਨੇ ਸਮੂਹ ਵੋਟਰਾਂ ਤੇ ਸਪੋਰਟਰਾਂ ਦਾ ਧੰਨਵਾਦ ਕੀਤਾ।
ਨੰਬਰ 1 ਵਿੱਚੋਂ ਜੋ ਜਿੱਤ ਪ੍ਰਾਪਤ ਹੋਈ ਆ, ਮੈਂ ਸਾਰੀ ਸੰਗਤ ਦਾ, ਸਾਰੇ ਫਗਵਾੜੇ ਵਾਲਿਆਂ ਦਾ, ਡੁਮੇਲੀ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ।
ਇਹ ਸਾਡੇ ਪਹਿਲਾਂ ਸਰਦਾਰ ਬੂਟਾ ਸਿੰਘ ਸਾਬਕਾ ਸਰਪੰਚ ਰਹਿ ਚੁੱਕੇ ਆ। ਐਤਕੀ ਇਹਨਾਂ ਦੀ ਵਾਈਫ ਨੂੰ, ਬਲਬੀਰ ਕੌਰ ਨੂੰ ਸੀਟ ਮਿਲੀ ਸੀ ਤੇ ਇਹਨਾਂ ਦੇ ਕੰਮਾਂ ਨੂੰ ਲੋਕਾਂ ਨੇ ਵੋਟ ਪਾਈ ਆ। ਕੰਮ ਇਹਨਾਂ ਨੇ ਪਹਿਲਾਂ, ਹੁਣ ਵੀ ਹਰ ਇੱਕ ਬੰਦੇ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਦੇ ਆ। ਮਤਲਬ ਇਦਾਂ ਨਹੀਂ ਆ ਵੀ ਕਿਸੇ ਦਾ ਪੱਖਪਾਤ ਕਰਦੇ ਆ, ਸਾਰਿਆਂ ਨੂੰ ਲੈ ਕੇ ਚੱਲਦੇ ਆ। ਜੇ ਪਿੰਡ ਚੋਂ ਬਣ ਗਿਆ ਤਾਂ ਸਭ ਦਾ ਹੀ ਦੁੱਖ ਜਿਹੜਾ ਆ ਉਹ ਸੁਣਿਆ ਜਾਂਦਾ।
ਇਹਨਾਂ ਚੋਣਾਂ ਵਿੱਚ ਨਾ ਕਾਫੀ ਗੱਲਾਂ ਸੁਣਨ ਨੂੰ ਮਿਲੀਆਂ, ਕਹਿੰਦੇ ਜੀ ਕਾਂਗਰਸ ਤੇ ਆਮ ਆਦਮੀ ਪਾਰਟੀ ਟੱਕਰ ਆ ਤੇ ਅਕਾਲੀ ਦਲ ਨੂੰ ਗਿਣਦੇ ਨਹੀਂ ਸੀਗੇ ਇਸ ਵਾਰ।
ਇਹ ਭੁਲੇਖਾ ਲੋਕਾਂ ਨੂੰ, ਤੇ ਅਸੀਂ ਕਹਿੰਦੇ ਭੁਲੇਖਾ ਵੀ ਉਹਨਾਂ ਨੂੰ ਆ ਜਿਹੜੇ ਲੋਕ ਦੂਜੀਆਂ ਪਾਰਟੀਆਂ ਦੇ ਲੀਡਰ ਆ, ਤੇ ਆਮ ਜਨਤਾ ਜਿਹੜੀ ਆ ਉਹ ਅਕਾਲੀ ਦਲ ਨੂੰ ਇਸ ਟਾਈਮ ਚੇਤੇ ਕਰ ਰਹੀ ਆ। ਹਰ ਇੱਕ ਬੰਦਾ, ਹਰ ਇੱਕ ਵਰਗ ਦਾ ਉਹ ਲੋਕ ਉਹ ਭਲਾਈ ਦੇ ਜਿੰਨੀਆਂ ਸਕੀਮਾਂ ਚੱਲੀਆਂ ਹੋਈਆਂ ਸੀ ਸ਼੍ਰੋਮਣੀ ਅਕਾਲੀ ਦਲ ਦੀਆਂ, ਉਹ ਦੁਬਾਰਾ ਚੇਤੇ ਕਰਨ ਲੱਗ ਗਿਆ ਵੀ ਉਹਦਾ ਕੰਮ ਮੁੜ ਕੇ ਹੋਇਆ ਨਹੀਂ। ਇਸ ਕਰਕੇ ਇੱਕ ਤਰਫਾ ਜਿਹੜਾ ਅਕਾਲੀ ਦਲ ਆ, ਉਹ ਹੁਣ ਵੋਟਰ ਆ ਜਿਹੜਾ ਅਕਾਲੀ ਦਲ ਨੂੰ ਵੋਟ ਪੂਰੀ ਪਾ ਰਿਹਾ, ਪੂਰਾ ਸਪੋਰਟ ਕਰ ਰਿਹਾ।
ਇਸ ਦੇ ਨਾਲ ਹੀ ਅਕਾਲੀ ਦਲ ਦੇ ਵੱਖ-ਵੱਖ ਬੁਲਾਰਿਆਂ ਨੇ ਕਿਹਾ ਕਿ ਇਹਨਾਂ ਚੋਣਾਂ ਤੇ ਅਕਾਲੀ ਦਲ ਦੀ ਜਿੱਤ ਦਾ ਮੁੱਢ ਬੰਨ੍ਹ ਦਿੱਤਾ ਹੈ ਤੇ 2027 ਦੀਆਂ ਚੋਣਾਂ ਵਿੱਚ ਪੰਜਾਬ ਅੰਦਰ ਮੁੜ ਤੋਂ ਅਕਾਲੀ ਦਲ ਦੀ ਹੀ ਸਰਕਾਰ ਬਣਨਾ ਤੈਅ ਹੈ।
ਅੱਜ 2025 ਦੀਆਂ ਜਿਹੜੀਆਂ ਵੋਟਾਂ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਪਈਆਂ ਸੀ, ਅੱਜ ਉਹਦੀ ਗਿਣਤੀ ਚੱਲ ਰਹੀ ਹੈ। ਪਹਿਲੇ ਰਾਉਂਡ ਦੇ ਵਿੱਚ ਜਿਹੜੀ ਪਹਿਲਾ ਜ਼ੋਨ ਸੀ, 1 ਨੰਬਰ ਜ਼ੋਨ ਡੁਮੇਲੀ, ਉਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਕੈਂਡੀਡੇਟ ਦੀ ਜਿੱਤ ਹੋਈ ਆ। ਉਹਦੇ ਲਈ ਮੈਂ ਸਾਰੇ ਵੋਟਰ ਤੇ ਸਪੋਰਟਰਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਜਿਹੜੇ ਵਰਕਰਾਂ ਨੇ, ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੇ ਬਹੁਤ ਮਿਹਨਤ ਕੀਤੀ, ਉਸ ਮਿਹਨਤ ਨੂੰ ਫਲ ਲੱਗਾ। ਇਸ ਕਰਕੇ ਅੱਜ ਜਿਹੜਾ ਬਾਕੀ ਵੀ ਜਿਹੜੇ ਰਾਉਂਡ ਚੱਲਦੇ ਪਏ ਨੇ, ਉਹਨਾਂ ਦੇ ਵਿੱਚ ਵੀ ਮੈਨੂੰ ਪੂਰੀ ਆਸ ਆ ਕਿ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਜਿੱਤਣਗੇ। ਜੇ ਇਹ ਜਿਹੜੀ ਇੱਕ ਸਰਪੰਚੀ ਜਾਂ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਹੁੰਦੀ ਆ, ਇਹ ਪਿੰਡਾਂ ਦਾ ਇੱਕ ਮੁੱਢ ਆ, ਉਸ ਮੁੱਢ ਤੋਂ ਹੀ ਅੱਗੇ ਸਰਕਾਰ ਬਣਦੀ ਆ। ਸਾਨੂੰ ਪੂਰਨ ਆਸ ਆ ਕਿ ਅਸੀਂ ਬਹੁਤ ਵੱਡੀ ਗਿਣਤੀ ਦੇ ਵਿੱਚ ਸਾਡੇ ਜਿਹੜੇ ਕੈਂਡੀਡੇਟ ਜਿੱਤਣਗੇ।
ਉਹਦੇ ਕੀ ਮੁੱਢ ਇਸ ਵਾਰ ਜਿਹੜਾ ਵੋਟਾਂ ਦਾ ਜਿਹੜਾ ਹੋਊਗਾ।
ਲੇਕਿਨ ਜੀ, ਦੇਖੋ ਜੀ, ਇਹ ਬਿਲਕੁਲ ਸਹੀ ਗੱਲ ਆ ਤੇ ਆਉਣ ਵਾਲੀ 2027 ਦੀ ਜਿਹੜੀ ਵਿਧਾਨ ਸਭਾ ਦੀ ਚੋਣ ਆ, ਉਹਦੇ ਲਈ ਇਹ ਇੱਕ ਮੀਲ ਪੱਥਰ ਦਾ ਕੰਮ ਕਰੂਗੀ।
ਜਿੱਥੇ ਅੱਜ ਫਗਵਾੜੇ ਤੋਂ ਡੁਮੇਲੀ ਜ਼ੋਨ ਤੋਂ ਸਾਡੇ ਕੈਂਡੀਡੇਟ ਸ਼੍ਰੋਮਣੀ ਅਕਾਲੀ ਦਲ ਦੇ ਉਹ ਵੱਡੀ ਲੀਡ ਨਾਲ ਜਿੱਤੇ ਆ, ਜਿੱਥੇ ਅਸੀਂ ਆਪਣੇ ਵੋਟਰਾਂ ਸਪੋਰਟਰਾਂ ਨੂੰ ਪੂਰੇ ਵਧਾਈ ਦਿੰਦੇ ਆ, ਉਹਨਾਂ ਪੂਰੀ ਮਿਹਨਤ ਕੀਤੀ ਆ। ਉੱਥੇ ਹੀ ਅਸੀਂ ਇਹ ਸਮਝਦੇ ਆ ਕਿ ਜਿਹੜੀਆਂ ਚੋਣਾਂ ਹੈਗੀਆਂ, ਇਹ ਸਾਡਾ ਸੈਮੀ ਫਾਈਨਲ ਆ ਤੇ 2027 ਚ ਸ਼੍ਰੋਮਣੀ ਅਕਾਲੀ ਦਲ ਬਹੁਤ ਵੱਡੀ ਜਿੱਤ ਨਾਲ ਵਾਪਸੀ ਕਰੂਗਾ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਸਾਡੇ ਚੀਫ ਮਿਨਿਸਟਰ ਪੰਜਾਬ ਬਣੂਗੇ ਤੇ ਉਹੀ ਜੋ ਜੋ ਵਿਕਾਸ 2007 ਤੋਂ ਲੈ ਕੇ 2017 ਤੱਕ ਸ਼੍ਰੋਮਣੀ ਅਕਾਲੀ ਦਲ ਨੇ ਕਰਾਇਆ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦੀ ਲੀਡਰਸ਼ਿਪ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਲੀਡਰਸ਼ਿਪ 'ਚ, ਉਹੀ ਵਿਕਾਸ ਦੁਬਾਰਾ ਪੰਜਾਬ ਦੇ ਲੋਕ ਫਿਰ ਦੇਖਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਿਰੋਧੀ ਪਾਰਟੀ ਇਹ ਕਹਿ ਰਹੇ ਸੀ ਕਿ ਇਹਨਾਂ ਦਾ ਮੁਕਾਬਲਾ ਹੀ ਨਹੀਂ, ਮੁਕਾਬਲਾ ਤਾਂ ਕਾਂਗਰਸ ਦਾ ਆਮ ਆਦਮੀ ਪਾਰਟੀ ਦਾ ਆ, ਗਿਣਦੇ ਨਹੀਂ ਅਕਾਲੀ ਦਲ ਇਸ ਵਾਰ ਦਾ।
ਉਹ ਗੱਲ ਤਾਂ ਪਤਾ ਕੀ ਆ, ਉਹਨਾਂ ਨੇ ਇਹ ਕਹਿਣਾ ਹੀ ਆ ਕਿਉਂਕਿ ਜਿਹੜੀ ਆਮ ਆਦਮੀ ਪਾਰਟੀ ਹੈਗੀ, ਇਹ ਸੋਸ਼ਲ ਮੀਡੀਆ ਦੇ ਥਰੂ ਆਈ ਸੀ ਤੇ ਸੋਸ਼ਲ ਮੀਡੀਆ ਨੇ ਇਹਨਾਂ ਨੂੰ ਵਾਪਸ ਭੇਜ ਦੇਣਾ ਤੇ ਬੁਖਲਾਹਟ ਚ ਆ ਚੁੱਕੇ ਆ। ਅੱਜ ਪਹਿਲੀ ਜੂਨ ਤੋਂ ਪਹਿਲਾ ਜਿਹੜਾ ਸਾਡਾ ਰਿਜ਼ਲਟ ਆ ਸਾਡੇ ਹੱਕ 'ਚ ਆਇਆ ਤੇ ਸਾਨੂੰ ਉਮੀਦ ਆ ਕਿ ਅਸੀਂ ਫਾਰਵਰਡ ਦਾ ਚੇਅਰਮੈਨ ਬਣਾਵਾਂਗੇ ਬਲਾਕ ਸੰਮਤੀ।